ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਸਤਿਗੁਰ ਪੂਰਾ ਮੇਰੇ ਨਾਲ, ਪਾਰਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖਉ ਸੋਈ। ਨਾਨਕ ਗੁਰ ਪਾਇਓ ਵਡਭਾਗੀ, ਤਿਸ ਜੇਵਡ ਅਵਰ ਨਾ ਕੋਈ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖਉ ਸੋਈ। ਨਾਨਕ ਗੁਰ ਪਾਇਓ ਵਡਭਾਗੀ, ਤਿਸ ਜੇਵਡ ਅਵਰ ਨਾ ਕੋਈ। ਸਾਰੀ ਸੰਗਤ ਕਿਰਪਾ ਦਇਆ ਮਿਹਰ ਕਰਕੇ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਰੱਬੀ ਬਾਣੀ ਦਾ ਸ਼ਬਦ ਧੁਰੋਂ ਪਰਮੇਸ਼ਰ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਦੁਆਰਾ ਆਇਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਗੁਰੂ, ਪੰਚਮ ਨਾਨਕ ਸੀ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਜੋਤੀ ਸਰੂਪ ਗੁਰੂ ਨਾਨਕ ਦੇਵ ਆਪ ਧੁਰੋਂ ਆ ਕੇ ਜਗਤ ਗੁਰੂ ਬਣ ਕੇ ਦੁਨੀਆ ਦੇ ਸਾਰੇ ਕਾਰਜ ਸਿੱਧ ਕਰੇ। ਜੋਤੀ ਸਰੂਪ ਗੁਰੂ ਨਾਨਕ ਦੇਵ ਆਪ ਧੁਰੋਂ ਆ ਕੇ ਜਗਤ ਗੁਰੂ ਬਣ ਕੇ ਦੁਨੀਆ ਦੇ ਸਾਰੇ ਕਾਰਜ ਸਿੱਧ ਕਰੇ। ਪਰ ਅਵਤਾਰ, ਕਲਾ ਅਵਤਾਰ, ਅੰਸ਼ਾ ਅਵਤਾਰ, ਪੂਰਨ ਅਵਤਾਰ ਬਹੁਤ ਆਉਂਦੇ ਨੇ, ਪਰ ਗੁਰੂ ਅਵਤਾਰ ਉਦੋਂ ਆਉਂਦਾ ਹੈ ਜਦ ਦੁਨੀਆ ਦੇ ਵਿੱਚ ਹਨੇਰ ਮਚ ਜਾਂਦਾ ਹੈ।
ਗੁਰੂ ਅਵਤਾਰ ਉਦੋਂ ਆਉਂਦਾ ਹੈ ਜਦ ਦੁਨੀਆ ਦੇ ਵਿੱਚ ਹਨੇਰ ਮੱਚ ਜਾਂਦਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਜੋਤੀ ਸਰੂਪ ਨਾਨਕ ਕਹਾ ਕੇ ਦੁਨੀਆ ਦੇ ਵਿੱਚ ਆਏ। ਚਾਰ ਉਦਾਸੀਆਂ ਕੀਤੀਆਂ, ਸਭ ਦੇ ਕਾਰਜ ਸਿੱਧ ਕੀਤੇ। ਉਹ ਪੰਚਮ ਪਾਤਸ਼ਾਹ ਹੁਣ ਕਥਨ ਕਰਦੇ ਨੇ। ਸੋਰਠ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਭੱਟ ਸਰਾਪੇ ਗਏ ਦਰਗਾਹ ਚੋਂ, ਉਹਨਾਂ ਨੇ ਭਗਵਾਨ ਦਾ ਤਿਰਸਕਾਰ ਕਰ ਦਿੱਤਾ ਸੀ, ਭਗਵਾਨ ਦੇ ਪਿਆਰਿਆਂ ਦਾ, ਸਨਕ ਸਨੰਦਨ ਆਦਿਆਂ ਦਾ। ਉਹਨਾਂ ਨੇ ਸਰਾਪ ਦੇ ਦਿੱਤਾ ਬਈ ਤੁਸੀਂ ਮਾਤ ਲੋਕ ਚ ਆ ਕੇ ਧੱਕੇ ਖਾਂਦੇ ਫਿਰੋਗੇ। ਉਹਨਾਂ ਨੇ ਬੇਨਤੀ ਭਗਵਾਨ ਅੱਗੇ ਕੀਤੀ ਭੱਟਾਂ ਨੇ ਬਈ ਹੇ ਪਰਮੇਸ਼ਰ, ਬਖਸ਼ੇ ਵੀ ਜਾਵਾਂਗੇ। ਭੱਟਾਂ ਨੇ ਬੇਨਤੀ ਕੀਤੀ, ਹੇ ਪਰਮੇਸ਼ਰ, ਬਖਸ਼ੇ ਵੀ ਜਾਵਾਂਗੇ। ਉਹਨਾਂ ਨੇ ਆਖਿਆ, ਕਲਯੁਗ ਦੇ ਵਿੱਚ ਪੰਜਵੀਂ ਗੱਦੀ ਤੇ ਸ੍ਰੀ ਗੁਰੂ ਅਰਜਨ ਦੇਵ ਜਦ ਆਏਂਗੇ ਉਦੋਂ ਬਖਸ਼ੇ ਜਾਓਗੇ। ਇਹ ਇੱਕ ਸਾਲ ਇਸ ਬਾਤ ਨੂੰ ਭਾਲਦੇ ਰਹੇ, ਲੱਭਦੇ ਰਹੇ। ਕਾਂਸ਼ੀ ਦੇ ਵਿੱਚ ਇਹਨਾਂ ਦੇ ਜਨਮ ਹੋਏ ਸੀ। ਸਾਲ ਮਗਰੋਂ ਸ੍ਰੀ ਗੁਰੂ ਅਰਜਨ ਦੇਵ ਦੇ ਦਰਵਾਜ਼ੇ ਤੇ ਗਏ, ਉਹਨਾਂ ਨੇ ਬਖਸ਼ਿਆ। ਉਹ ਮਥੁਰਾ ਭੱਟ ਸਾਫ਼ ਕਹਿੰਦਾ ਕਿ ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਸਾਰੇ ਭਰਿਆ ਵਿਆ। ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਇਹੀ ਪਰਮੇਸ਼ਰ ਉਹ ਗੁਰੂ ਅਰਜਨ ਅਬ ਉਸ ਗੱਦੀ ਤੇ ਬੈਠੇ। ਦੇਖਿਓ ਕਿਤੇ ਹੁਣ ਅਸ਼ਰਧਾ ਨਾ ਕਰ ਲਿਓ, ਇਹਨਾਂ ਦੇ ਉੱਤੇ ਸ਼ਰਧਾ ਰੱਖਿਓ। ਇਹਨਾਂ ਨੇ ਸਾਨੂੰ ਬਖਸ਼ ਦਿੱਤਾ। ਬਖਸ਼ੇ ਸੇ ਤਾਂ ਬਾਣੀ ਉਚਾਰਨ ਕੀਤੀ ਸੀ।
ਉਹਨਾਂ ਨੂੰ ਭੱਟਾਂ ਦੀ ਬਾਣੀ ਕਹਿੰਦੇ ਨੇ। ਇਸ ਕਰਕੇ ਉਹ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਆਇਆ ਹੈਗਾ। ਗੁਰੂ ਦੀ ਜਦ ਕਿਰਪਾ ਹੁੰਦੀ ਹੈ, ਸਾਰੇ ਕਾਰਜ ਸਿੱਧ ਹੋ ਜਾਂਦੇ ਨੇ। ਗੁਰੂ ਦੀ ਜਦ ਕਿਰਪਾ ਹੁੰਦੀ ਹੈ, ਸਾਰੇ ਕਾਰਜ ਸਿੱਧ ਹੋ ਜਾਂਦੇ ਨੇ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਜਿੰਨਾ ਚਿਰ ਇਹ ਗੁਰੂ ਪਰਮੇਸ਼ਰ ਦੋ ਸਮਝਦਾ ਹੈਗਾ, ਇਹਦਾ ਕਾਰਜ ਸਿੱਧ ਨਹੀਂ ਹੋਣਾ। ਜਿੰਨਾ ਚਿਰ ਇਹ ਗੁਰੂ ਪਰਮੇਸ਼ਰ ਦੋ ਸਮਝਦਾ, ਇਹਦਾ ਕਾਰਜ ਸਿੱਧ ਨਹੀਂ ਹੋਣਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਇਹ ਪੰਚਮ ਪਾਤਸ਼ਾਹ ਕਹਿੰਦੇ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਬਈ ਮੈਂ ਉਹ ਸੰਤ ਗੁਰੂ ਰਾਮਦਾਸ ਦੇ ਸੰਗ ਦੇ ਨਾਲ ਆਪਣੇ ਅੰਦਰ ਰੱਬ ਦੇਖਿਆ। ਇਹ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਹੁਣ ਨਾਮ ਮੈਨੂੰ ਕਦੇ ਭੁੱਲਦਾ ਨਹੀਂ ਹੈਗਾ, ਹੁਣ ਨਾਮ ਮੈਨੂੰ ਕਦੇ ਭੁੱਲਦਾ ਨਹੀਂ ਹੈਗਾ। ਕਿਉਂ? ਗੁਰੂ ਰਾਮਦਾਸ ਸੰਤ ਸੀ ਤੇ ਸੰਤ ਬ੍ਰਹਮ ਗਿਆਨੀ ਦਾ ਨਾਮ ਹੈ, ਸਿੱਧੀ ਬਾਤ ਹੈ। ਬ੍ਰਹਮ ਗਿਆਨੀ ਨੂੰ ਸੰਤ ਕਹਿੰਦੇ ਨੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਕਿਸੇ ਕੌਮ ਮੇਂ, ਚਾਹੇ ਬਾਹਮਣ ਹੋਵੇ, ਚਾਹੇ ਖੱਤਰੀ ਹੋਵੇ, ਜੋ ਬ੍ਰਹਮ ਗਿਆਨੀ ਹੋਏਗਾ ਉਹ ਸੰਤ ਹੈ। ਜੋ ਬ੍ਰਹਮ ਗਿਆਨੀ ਹੋਏਗਾ ਉਹ ਸੰਤ ਹੈ। ਪ੍ਰੇਮ ਭਗਤ ਉਧਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਜਦ ਇਹਦਾ ਮਨ ਪ੍ਰੇਮਾ ਭਗਤੀ ਦੇ ਵਿੱਚ ਇੱਕ ਹੋ ਜਾਂਦਾ ਹੈ, ਪਰਮੇਸ਼ਰ ਕਿਰਪਾ ਕਰਕੇ ਇਹਨੂੰ ਸੰਤ ਬਣਾ ਦਿੰਦਾ। ਜਦ ਇਹਦਾ ਮਨ ਪ੍ਰੇਮਾ ਭਗਤੀ ਦੇ ਵਿੱਚ ਇੱਕ ਹੋ ਜਾਂਦਾ ਹੈ, ਪਰਮੇਸ਼ਰ ਕਿਰਪਾ ਕਰਕੇ ਇਹਨੂੰ ਸੰਤ ਬਣਾ ਦਿੰਦਾ। ਸੰਤ ਪਰਮੇਸ਼ਰ ਦੀ ਕਿਰਪਾ ਤੇ ਬਿਨਾਂ ਨਹੀਂ ਬਣਦਾ।
ਬ੍ਰਹਮ ਗਿਆਨੀ ਕਉ ਖੋਜੈ ਮਹੇਸਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਗੁਰੂ ਅਰਜਨ ਦੇਵ ਕਹਿੰਦੇ, ਬ੍ਰਹਮ ਗਿਆਨੀ ਉਹ ਹੁੰਦਾ ਜਿਹਨੂੰ ਪਰਮੇਸ਼ਰ ਕਰਦਾ। ਜੀਵ ਦੇ ਕੀਤੇ ਜਾਂ ਕਿਸੇ ਹੋਰ ਦੇ ਜਾਂ ਪੰਚਾਇਤ ਦੇ ਕੀਤੇ ਬ੍ਰਹਮ ਗਿਆਨੀ ਨਹੀਂ ਹੁੰਦੇ। ਪਰਮੇਸ਼ਰ ਦੀ ਕਿਰਪਾ ਦੇ ਨਾਲ ਬ੍ਰਹਮ ਗਿਆਨੀ ਹੁੰਦਾ ਹੈਗਾ। ਗੁਰੂ ਔਰ ਸੰਤ ਇੱਕ ਹੁੰਦੇ ਨੇਗੇ। ਉਹ ਗੁਰੂ ਰਾਮਦਾਸ ਦੀ ਕਿਰਪਾ ਤੇ ਬਈ ਮੈਂ ਆਪਣੇ ਅੰਦਰ ਸਾਖਸ਼ਾਤ ਪਰਮੇਸ਼ਰ ਦਾ ਕੀਤਾ। ਪੰਚਮ ਪਾਤਸ਼ਾਹ ਕਹਿੰਦੇ, ਹੁਣ ਮੈਨੂੰ ਨਾਮ ਮਿੱਠਾ ਲੱਗਦਾ ਹੈ, ਹੁਣ ਮੈਨੂੰ ਨਾਮ ਮਿੱਠਾ ਲੱਗਦਾ, ਹੁਣ ਤੇਰਾ ਭਾਣਾ ਮਿੱਠਾ ਲੱਗਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੇ ਗਿਆਨ ਦੀ ਇੱਛਾ ਹੋਵੇ, ਪਰਛਿੰਨ ਹੰਕਾਰ ਨੂੰ ਤਿਆਗ ਦਿਓ। ਜੇ ਗਿਆਨ ਦੀ ਇੱਛਾ ਹੋਵੇ, ਪਰਛਿੰਨ ਹੰਕਾਰ ਨੂੰ ਤਿਆਗ ਦਿਓ। ਜੇ ਭਗਤੀ ਦੀ ਇੱਛਾ ਹੋਵੇ ਤਾਂ ਮਮਤਾ ਨੂੰ ਤਿਆਗ ਦਿਓ। ਜੇ ਤੁਸੀਂ ਭਗਤ ਬਣਨਾ ਹੈ ਤਾਂ ਮਮਤਾ ਨੂੰ ਤਿਆਗ ਦਿਓ। ਜੇ ਤੁਸੀਂ ਗਿਆਨੀ ਬਣਨਾ ਹੈ, ਆ ਜਿਹੜਾ ਤੁਹਾਨੂੰ ਪਰਛਿੰਨ ਹੰਕਾਰ ਹੈ, ਜਾਤੀ ਦਾ, ਮਜ਼ਹਬ ਦਾ, ਪੰਥ ਦਾ, ਫਲਾਣਾ ਢਿਮਕਾ, ਇਹਨੂੰ ਪਰੇ ਕਰ ਦਿਓ, ਤੁਹਾਨੂੰ ਪਰਮੇਸ਼ਰ ਪ੍ਰਾਪਤ ਹੋ ਜਾਏਗਾ। ਇਹ ਉਸ ਗੁਰੂ ਦਾ ਸ਼ਬਦ ਆਇਆ ਜਿਸ ਗੁਰੂ ਨੇ ਕੁਰਬਾਨੀ ਦਿੱਤੀ। ਇਹ ਉਸ ਗੁਰੂ ਦਾ ਸ਼ਬਦ ਆਇਆ ਜਿਸ ਗੁਰੂ ਨੇ ਕੁਰਬਾਨੀ ਦਿੱਤੀ ਤੇ ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ, ਪਰ ਸੱਚ ਤੋਂ ਨਹੀਂ ਟਲੇ। ਜਹਾਂਗੀਰ ਬਾਦਸ਼ਾਹ ਲਿਖਦਾ ਹੈ ਆਪਣੀ ਤੁਜ਼ਕ ਮੇ, ਡਾਇਰੀ ਮੇ, ਕਹਿੰਦਾ ਵੀ ਮੈਂ ਇਸ ਵਾਸਤੇ ਹੁਕਮ ਦੇ ਕੇ ਆਇਆ ਸੀ ਚੰਦੂ ਨੂੰ ਬਈ ਇਹ ਦੁਕਾਨ ਬੰਦ ਕਰਨੀ ਹੈ, ਕਿਤੇ ਦੁਕਾਨ ਵੱਧਦੀ ਵੱਧਦੀ ਇਸਲਾਮ ਨੂੰ ਧੱਕਾ ਨਾ ਮਾਰ ਜਾਏ, ਤੇ ਮੈਂ ਕਸ਼ਮੀਰ ਨੂੰ ਚਲਿਆ ਗਿਆ। ਲੋਕ ਦੋਸ਼ ਉਹਨਾਂ ਨੂੰ ਦਿੰਦੇ ਨੇ ਜਿਹੜੇ ਮਾਇਆ ਦੇ ਅਧੀਨ ਸੀ ਵਿਚਾਰੇ, ਉਹਨਾਂ ਦਾ ਕਾਹਦਾ ਦੋਸ਼ ਹੈ? ਦੋਸ਼ ਤਾਂ ਬਾਦਸ਼ਾਹ ਦਾ ਸੀ। ਉਹਨੂੰ ਫਿਕਰ ਸੀ ਬਈ ਆਹ ਜਿਹੜੀ ਨਵੀਂ ਦੁਕਾਨ ਹੈ, ਉਹ ਗੁਰੂ ਘਰ ਨੂੰ ਦੁਕਾਨ ਕਹਿੰਦਾ ਸੀ, ਵੀ ਆਹ ਜਿਹੜੀ ਨਵੀਂ ਦੁਕਾਨ ਹੈ, ਉਹਨੇ ਦੁਕਾਨ ਲਿਖੀ ਹੈ ਗੁਰੂ ਘਰ ਨੂੰ, ਬਈ ਉਹਨੂੰ ਫਿਕਰ ਸੀ ਬਈ ਆਹ ਜਿਹੜੀ ਨਵੀਂ ਦੁਕਾਨ ਹੈ, ਇਹ ਕਿਤੇ ਸਾਰੇ ਇਸਲਾਮ ਨੂੰ ਧੱਕਾ ਨਾ ਮਾਰ ਜਾਏ, ਇਹਨੂੰ ਕਿਵੇਂ ਖਤਮ ਕਰ ਦਿਓ। ਪਰ ਉਹ ਖਤਮ ਹੋਣ ਵਾਲੀ ਨਹੀਂ ਸੀ। ਗੁਰੂ ਅਰਜਨ ਦੇਵ ਨੂੰ ਜੋ ਕੁਝ ਤਸੀਹੇ ਦਿੱਤੇ, ਪਰ ਉਹਨਾਂ ਨੂੰ ਕੋਈ ਯਾਦ ਚੇਤੇ ਨਹੀਂ। ਗੁਰੂ ਅਰਜਨ ਦੇਵ ਨੂੰ ਜੋ ਕੋਈ ਤਸੀਹੇ ਦਿੱਤੇ, ਪਰ ਉਹਨਾਂ ਨੂੰ ਕੋਈ ਯਾਦ ਚੇਤੇ ਨਹੀਂ। ਉਹ ਤਾਂ ਬ੍ਰਹਮ ਗਿਆਨੀ ਸੀ, ਨਿਰਲੇਪ ਸੀ, ਉਹ ਤਾਂ ਲੇਪ ਤੇ ਰਹਿਤ ਸੀ। ਉਹ ਤਾਂ ਦੁੱਖ ਸੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੁਖ ਦੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ। ਉਹ ਤਾਂ ਦੁੱਖ ਸੁੱਖ ਤੇ ਪਰੇ ਸੀ, ਉਹ ਤਾਂ ਰਾਗ ਦੁਐਸ ਤੇ ਪਰੇ ਸੀ, ਉਹ ਤਾਂ ਭਲੇ ਬੁਰੇ ਤੇ ਪਰੇ ਸੀ। ਇਸ ਕਰਕੇ ਉਹ ਤਾਂ ਪਾਰਬ੍ਰਹਮ ਪਰਮੇਸ਼ਰ ਸੀ। ਉਹਨਾਂ ਨੂੰ ਲੇਪ ਸ਼ੇਪ ਕੀ ਲੱਗਣਾ ਸੀ? ਇਹ ਉਹਨਾਂ ਦੁਆਰੇ ਰੱਬੀ ਬਾਣੀ ਦਾ ਸ਼ਬਦ ਆਇਆ। ਹੁਣ ਸੁਣੋ ਭਾਈ, ਗੁਰ ਪੂਰੈ ਆਪਣੀ ਕਲ ਧਾਰੀ। ਗੁਰ ਪੂਰੈ ਆਪਣੀ ਕਲ ਧਾਰੀ। ਪੂਰਨ ਗੁਰੂ ਰਾਮਦਾਸ ਮਹਾਰਾਜ ਨੇ ਮੇਰੇ ਉੱਤੇ ਆਪਣੀ ਸ਼ਕਤੀ ਧਾਰਨ ਕੀਤੀ। ਗੁਰ ਪੂਰੈ ਆਪਣੀ ਕਲ ਧਾਰੀ। ਪੂਰਨ ਗੁਰੂ ਰਾਮਦਾਸ ਮਹਾਰਾਜ ਨੇ ਮੇਰੇ ਉੱਤੇ ਆਪਣੀ ਸ਼ਕਤੀ ਧਾਰਨ ਕੀਤੀ। ਤੁਹਾਨੂੰ ਪਤਾ ਹੈਗਾ, ਜਦੋਂ ਗਏ ਨੇ ਸੱਚਖੰਡ, ਗੁਰ ਜੋਤ ਅਰਜਨ ਮਾਹੇ ਧਰੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਤੁਸੀਂ ਆਪਣੇ ਅੰਦਰ ਵੇਖੋ ਵਿਚਾਰ ਕਰਕੇ, ਤੁਸੀਂ ਆਪਣੇ ਖਿਆਲਾਂ ਨੂੰ, ਬਿਰਤੀਆਂ ਨੂੰ ਕਾਹਦੇ ਨਾਲ ਦੇਖਦੇ ਹੋ? ਤੁਸੀਂ ਆਪਣੇ ਅੰਦਰ ਦੇਖੋ ਵਿਚਾਰ ਕਰਕੇ ਵੀ ਤੁਸੀਂ ਆਪਣੇ ਖਿਆਲਾਂ ਨੂੰ, ਬਿਰਤੀਆਂ ਨੂੰ ਕਾਹਦੇ ਨਾਲ ਦੇਖਦੇ ਹੋ? ਤੁਹਾਡੇ ਅੰਦਰ ਕੋਈ ਦੀਵਾ ਨਹੀਂ, ਲਾਲਟਨ ਨਹੀਂ, ਕੁਝ ਨਹੀਂ। ਉਹ ਜੋਤ ਹੈ ਤੁਹਾਡੇ ਹਿਰਦੇ 'ਚ।
ਉਹ ਸਭ ਦੇ ਵਿੱਚ ਜੋਤ ਹੈ, ਪਰ ਉਹ ਜੋਤ ਢਕੀ ਵੀ ਹੈ, ਢਕੀ ਵੀ ਜੋਤ ਹੈ। ਤਿੰਨ ਦੋਸ਼ ਨੇ, ਮਲ, ਵਿਖੇਪ, ਅਵਰਣ। ਇੱਕ ਤਾਂ ਪਾਪਾਂ ਦੀ ਮੈਲ ਦੋਸ਼ ਹੈ, ਇੱਕ ਵਿਖੇਪ ਹੈ, ਮਨ ਟਿਕਦਾ ਨਹੀਂ, ਇੱਕ ਅਵਰਨ ਹੈ, ਬਈ ਰੱਬ ਹੈ ਕਿ ਨਹੀਂ ਹੈ, ਕੀ ਲੋਕ ਗੱਲਾਂ ਕਰਦੇ ਨੇ। ਇਹ ਤਿੰਨਾਂ ਦੋਸ਼ਾਂ ਨੂੰ ਪਰੇ ਕਰਕੇ ਦੇਖੋ, ਤੁਹਾਨੂੰ ਰੱਬ ਆਪਣੇ ਆਪ ਹੀ ਦਿਸ ਪਏਗਾ। ਤਿੰਨਾਂ ਦੋਸ਼ਾਂ ਨੂੰ ਪਰੇ ਕਰਕੇ ਦੇਖੋ, ਤੁਹਾਨੂੰ ਰੱਬ ਆਪਣੇ ਆਪ ਹੀ ਦਿਸ ਪਏਗਾ। ਇਸ ਕਰਕੇ ਉਹ ਪਰਮੇਸ਼ਰ ਗੁਰੂ ਦਾ ਸ਼ਬਦ ਹੈ। ਗੁਰੂ ਰਾਮਦਾਸ ਨੇ ਸਾਡੇ ਉੱਤੇ ਆਪਣੀ ਸ਼ਕਤੀ ਧਾਰਨ ਕੀਤੀ, ਸਾਨੂੰ ਉਹ ਜੋਤ ਪ੍ਰਾਪਤ ਹੋਈ। ਉਹ ਜੋਤ ਹੁਣ ਗੁਰੂ ਅਰਜਨ ਦੇਵ ਵਿੱਚ ਆ ਗਈ। ਹੁਣ ਐ ਸੋਚੋ ਵੀ ਬੜਾ ਤਾਂ ਪ੍ਰਿਥੀਆ ਸੀ, ਉਹਨੂੰ ਨਾ ਆ ਗਈ ਜੋਤ, ਤੇ ਉਦੋਂ ਛੋਟਾ ਮਹਾਦੇਵ ਸੀ, ਉਹਨੂੰ ਨਾ ਜੋਤ ਆ ਗਈ। ਦੁਨਿਆਵੀ ਹੱਕ ਤਾਂ ਉਹਨਾਂ ਦਾ ਸੀ, ਪਰ ਇਹ ਤਾਂ ਈਸ਼ਰੀ ਨਿਆਂ ਸੀਗਾ। ਉਹ ਜੋਤ ਗੁਰੂ ਅਰਜਨ ਦੇਵ ਵਿੱਚ ਆ ਗਈ ਤੇ ਗੁਰੂ ਅਰਜਨ ਦੇਵ ਦੇ ਵਿੱਚ ਚਾਨਣ ਹੋਇਆ ਤੇ ਬਾਣੀ ਵੀ ਆ ਗਈ। ਇਸ ਕਰਕੇ ਉਹ ਧੁਰ ਕੀ ਬਾਣੀ ਆਈ ਜੋ ਗੁਰੂ ਅਰਜਨ ਦੇਵ ਨੂੰ ਆਈ। ਉਹ ਧੁਰ ਕੀ ਬਾਣੀ ਆਈ ਜੋ ਗੁਰੂ ਅਰਜਨ ਦੇਵ ਨੂੰ ਆਈ। ਉਹਦਾ ਹੁਣ ਵਰਣਨ ਕਰਦੇ ਹਾਂ, ਉਹਦਾ ਵਿਖਿਆਨ ਕਰਦੇ ਹਾਂ। ਉਹ ਕਹਿੰਦੇ, ਪੂਰੇ ਗੁਰੂ ਰਾਮਦਾਸ ਨੇ ਮੇਰੇ ਉੱਤੇ ਸ਼ਕਤੀ ਧਾਰਨ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਕਹਿੰਦੇ, ਗੁਰ ਪੂਰੈ ਆਪਣੀ ਕਲ ਧਾਰੀ। ਪੂਰੇ ਗੁਰੂ ਰਾਮਦਾਸ ਨੇ ਮੇਰੇ ਉੱਤੇ ਸ਼ਕਤੀ ਧਾਰਨ ਕਰ ਦਿੱਤੀ, ਮੈਨੂੰ ਉਹ ਸ਼ਕਤੀ ਦੇ ਦਿੱਤੀ ਜਿਹੜੀ ਕਿਸੇ 'ਚ ਨਹੀਂ ਹੈ। ਉਹ ਈਸ਼ਰੀ ਸ਼ਕਤੀ ਮੇਰੇ 'ਚ ਆ ਗਈ। ਮੈਂ ਥੋੜ੍ਹੀ ਜਿਹੀ ਇੱਕ ਬਾਤ ਸੁਣਾਉਣਾ। ਗੁਰੂ ਅਮਰਦੇਵ ਜੀ ਜਦ ਗੁਰੂ ਅੰਗਦ ਦੇਵ ਦੇ ਚਰਨਾਂ 'ਚ ਆਏ, ਉਹਨਾਂ ਨੇ ਆਖਿਆ ਵੀ ਕੈਸੇ ਆਇਆ?
ਉਹ ਕਹਿੰਦਾ, ਨਾ ਜੀ, ਮੇਰਾ ਕੋਈ ਸੰਬੰਧ ਨਹੀਂ, ਕੁੜਮਾਚਾਰੀ ਨਹੀਂ, ਕੁਝ ਨਹੀਂ। ਮੈਂ ਤਾਂ ਮੋਕਸ਼ ਵਾਸਤੇ ਆਪ ਦੇ ਚਰਨਾਂ ਤੇ ਡਿੱਗਿਆ ਤੇ ਪੈ ਕੇ ਡੰਡੌਤ ਕੀਤੀ ਬਈ ਮੇਰਾ ਜਨਮ ਮਰਨ ਕੱਟ ਦਿਓ। ਉਹਨਾਂ ਨੇ ਆਖਿਆ, ਅੱਛਾ, ਇਹ ਹੈ? ਅਖੇ ਹਾਂਜੀ। ਅਖੇ ਆਹ ਗਾਗਰ ਪਈ ਹੈ। ਅਖੇ ਹਾਂਜੀ। ਇਹਨੂੰ ਸਵਾ ਪਹਿਰ ਦੇ ਤੜਕਿਓਂ ਭਰ ਕੇ ਲਿਆਉਣਾ ਬਿਆਸ ਦਰਿਆ ਤੋਂ। 12 ਸਾਲ ਲਿਆਇਆ। ਇਤਿਹਾਸ ਪੜ੍ਹ ਕੇ ਦੇਖ ਲਓ, ਇੱਕ ਦਿਨ ਦਾ ਵੀ ਨਾਗਾ ਨਹੀਂ ਹੈ। ਉਹਨਾਂ ਦੇ ਪੁੱਤਰ ਵੀ ਸੀ, ਧੀਆਂ ਵੀ ਸੀ, ਮੋਹਨ ਸੀ, ਮੋਹਰੀ ਸੀ, ਦਾਨੀ ਸੀ, ਭਾਨੀ ਸੀ, ਸਭ ਉਹਨਾਂ ਦਾ ਸੀ। ਪਰ ਤੁਸੀਂ ਐਂ ਦੱਸੋ, ਉਹਨਾਂ ਨੇ ਕਦੇ ਦੇਖਿਆ ਪਿੱਛਾ? ਗੁਰੂ ਅਮਰਦੇਵ ਜੀ ਨੇ ਕਦੇ ਦੇਖਿਆ ਪਿੱਛਾ? ਗਾਗਰ ਭਰ ਕੇ ਲਿਆ ਕੇ ਇਸ਼ਨਾਨ ਕਰਾਉਣਾ, ਝਾੜੂ ਮਾਰਨਾ, ਭਾਂਡੇ ਮਾਂਜਣੇ। ਦਮਦਮੇ ਸਾਹਿਬ ਐਤਕੀਂ ਅਸੀਂ ਗਏ ਸੀ ਸੰਗਤ ਦੇ ਨਾਲ, ਇਹਨਾਂ ਨੂੰ ਮੈਂ ਦਿਖਾਲਿਆ ਬਈ ਆਹ ਕਰੀਰ ਹੈ ਜਿੱਥੇ ਉਹ ਗਾਗਰ ਰੱਖ ਕੇ ਦਮ ਲੈਂਦੇ ਹੁੰਦੇ ਸੀ ਗੁਰੂ ਅਮਰਦੇਵ ਜੀ। ਮੈਂ ਉਹ ਪਹਿਲੇ ਵੀ ਦੇਖਿਆ, ਉੱਥੇ ਇੱਕ ਹਠ ਜੋਗੀ ਦੀ ਹੱਡੀ ਪਈ ਸੀ, ਅੰਗੂਠਾ ਉਹਨਾਂ ਦਾ ਹਮੇਸ਼ਾ ਲੱਗਦਾ ਸੀ, ਉੱਥੇ ਦਮ ਜੋ ਲੈਂਦੇ ਸੀ, ਖੜ੍ਹੇ ਜੋ ਹੁੰਦੇ ਸੀ। ਜਦ 12 ਸਾਲ ਪੂਰੇ ਹੋ ਗਏ, ਜਦ ਅੰਗੂਠਾ ਲੱਗਿਆ ਪੈਰ ਦਾ ਉਹ ਹੱਡੀ ਨੂੰ, ਉਹ ਉੱਠ ਕੇ ਖੜ੍ਹਾ ਹੋ ਗਿਆ ਜੋਗੀ। ਅੰਗੂਠਾ ਪੈਰ ਦਾ ਲੱਗਿਆ ਹੱਡੀ ਨੂੰ ਤੇ ਜੋਗੀ ਉੱਠ ਕੇ ਖੜ੍ਹਾ ਹੋ ਗਿਆ। ਕਹਿੰਦਾ ਵੀ ਆਪ ਦਾ ਚਰਨ ਲੱਗ ਕੇ ਮੇਰਾ ਉੱਧਾਰ ਹੋ ਗਿਆ। ਅਮਰਦਾਸ ਜੀ ਨੂੰ ਕਹਿੰਦਾ ਉਹ ਜੋਗੀ, ਬਈ ਆਪ ਦਾ ਚਰਨ ਲੱਗ ਕੇ ਮੇਰਾ ਉੱਧਾਰ ਹੋ ਗਿਆ। ਉਹ ਕਹਿੰਦੇ, ਉਹ ਮੈਂ ਤਾਂ 12 ਸਾਲ ਦਾ ਇੱਥੇ ਖੜ੍ਹਦਾ, ਮੈਂ ਤਾਂ 12 ਸਾਲ ਦਾ ਇੱਥੇ ਖੜ੍ਹਦਾ। ਉਹ ਕਹਿੰਦਾ ਵੀ ਆਪ ਨੂੰ ਪਤਾ ਨਹੀਂ, ਅੱਜ ਈਸ਼ਰੀ ਸ਼ਕਤੀ ਆਪ ਦੇ ਵਿੱਚ ਆ ਗਈ ਹੈ, ਆਪ ਨੂੰ ਅੱਜ ਹੀ ਪਤਾ ਲੱਗ ਜੂ। ਜਦ ਉਹ ਅੱਗੇ ਗਏ, ਥੋੜ੍ਹੀ ਜਿਹੀ ਠੋਕਰ ਲੱਗੀ, ਗਾਗਰ ਨਹੀਂ ਡੁੱਲਣ ਦਿੱਤੀ। ਉਹ ਜੁਲਾਹਾ ਜੁਲਾਹੀ ਨੂੰ ਪੁੱਛਦਾ ਹੈ, ਕੌਣ ਹੈ? ਅਖੇ ਨਿਮਾਣਾ ਅਮਰੂ ਹੈ, ਨਿਤਾਣਾ, ਕੁੜਮਾਂ ਦੇ ਰੋਟੀ ਖਾਂਦਾ, ਐਸ ਵਕਤ ਗਾਗਰ ਭਰ ਕੇ ਲਿਆਉਂਦਾ, 72 ਸਾਲ ਦੀ ਇਹਦੀ ਉਮਰ ਹੈਗੀ, ਇਹ ਜਿਹੜਾ ਫਿਰ ਝਾੜੂ ਮਾਰਦਾ, ਭਾਂਡੇ ਮਾਂਜਦਾ, ਪਰ ਕੁਝ ਨਹੀਂ। ਹੁਣ ਦੋ ਰੋਟੀਆਂ ਤੇ ਸਾਲ ਮਗਰੋਂ ਇੱਕ ਪਰਨਾ ਦਿੰਦੇ ਨੇ, ਸਿਰ ਤੇ ਬੰਨ੍ਹ ਲੈਂਦਾ। ਜੁਲਾਹਾ ਕਹਿੰਦਾ ਵੀ ਬੜਾ ਧੱਕਾ ਬਿਰਧ ਦੇ ਨਾਲ। ਜੁਲਾਹਾ ਜੁਲਾਹੀ ਨੂੰ ਕਹਿੰਦਾ ਵੀ ਬੜਾ ਧੱਕਾ ਬਿਰਧ ਦੇ ਨਾਲ, ਇੰਨਾ ਧੱਕਾ, ਨਾਲੇ ਇਹ ਕੁੜਮ ਲੱਗਦਾ। ਇਹ ਅਮਰਦਾਸ ਜੀ ਕੁੜਮ ਸੀ ਨਾ ਉਹਨਾਂ ਦੇ। ਉਹ ਬਾਤ ਚੱਲ ਹੋ ਗਈ, ਚਲੇ ਗਏ। ਜਦ ਉੱਥੇ ਗਏ ਤਾਂ ਐ ਦੀਵਾਨ ਸਜਿਆ ਹੋਇਆ ਸੀ। ਬਾਬੇ ਬੁੱਢੇ ਨੂੰ ਦੂਸਰੇ ਪਾਤਸ਼ਾਹ ਨੇ ਪਹਿਲੇ ਹੀ ਕਹਿ ਦਿੱਤਾ ਸੀ, ਬਾਬਾ ਦੀਵਾਨ ਸਜਾ ਲੈਣਾ, ਕੇਸਰ ਚੰਦਨ ਰਗੜ ਲੈਣਾ, ਸਾਰੀ ਗੁਰਿਆਈ ਦੀ ਤਿਆਰੀ ਰੱਖਣੀ ਹੈ। ਤੇ ਵਿਛਾ ਦਿੱਤੀ ਗੱਦੀ। ਅੱਧੀ ਗਾਗਰ ਨਾਲ ਇਸ਼ਨਾਨ ਸ੍ਰੀ ਗੁਰੂ ਅੰਗਦ ਦੇਵ ਨੇ ਕੀਤਾ। ਅੱਧੀ ਨਾਲ ਅਖੇ ਕਰ ਲੈ ਪੁਰਸ਼ਾ, ਅਮਰਦਾਸ ਨੂੰ ਕਿਹਾ, ਉਹਨੇ ਕਰ ਲਿਆ। ਜਦ ਆਇਆ, ਅਖੇ ਬਹਿ ਜਾ ਗੱਦੀ ਤੇ। ਗੁਰੂ ਅੰਗਦ ਦੇਵ ਜੀ ਕਹਿੰਦੇ ਅਮਰਦਾਸ ਜੀ ਨੂੰ, ਅਖੇ ਬਹਿ ਜਾ ਗੱਦੀ ਤੇ। ਉਹ ਗੱਦੀ ਤੇ ਬਹਿ ਗਿਆ। ਉਹ ਤਾਂ ਸਤ ਬਚਨੀ ਸੀ, ਉਹ ਤਾਂ ਸਤ ਬਚਨੀ ਸੀ। ਜੁਲਾਹੇ ਜੁਲਾਹੀ ਨੂੰ ਬੁਲਾਇਆ, ਦੱਸ ਭਾਈ ਕੀ ਗੱਲ ਹੋਈ? ਉਹਨੇ ਉਹੀ ਕਹਾਣੀ ਸੁਣਾਈ। ਉਹ ਡਰ ਗਿਆ, ਜੁਲਾਹਾ ਡਰ ਗਿਆ। ਕਹਿੰਦੇ ਨਾ, ਸੱਚ ਸੁਣਾ ਦੇ, ਜੋ ਵਾਰਤਾ ਬੀਤੀ ਸੱਚ ਸੁਣਾ ਦੇ। ਸੱਚ ਨੂੰ ਆਂਚ ਨਹੀਂ ਹੁੰਦੀ। ਸੱਚ ਤਾਂ ਪਰਮੇਸ਼ਰ ਹੁੰਦਾ। ਸੱਚ ਤਾਂ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚ ਨਾਉ ਰੱਬ ਦਾ ਹੈਗਾ, ਸੱਚ ਨਾਉ ਰੱਬ ਦਾ ਹੈਗਾ। ਉਹ ਹੱਕ ਕਹੋ, ਸੱਚ ਕਹੋ, ਉਹ ਤਾਂ ਪਰਮੇਸ਼ਰ ਦਾ ਨਾਮ ਹੈ। ਉਹ ਪਰਮੇਸ਼ਰ ਹੀ ਸੱਚ ਸਰੂਪ ਹੈ। ਉਹਨਾਂ ਨੇ ਆਖਿਆ ਬਾਬੇ ਬੁੱਢੇ ਨੂੰ, ਬਈ ਤਿਲਕ ਦੇ ਦੇ ਇਹਨੂੰ। ਗੁਰੂ ਅੰਗਦ ਦੇਵ ਨੇ ਆਖਿਆ ਬਾਬੇ ਬੁੱਢੇ ਨੂੰ, ਬਈ ਤਿਲਕ ਦੇ ਦੇ ਇਹਨੂੰ। ਉਹਨਾਂ ਨੇ ਤਿਲਕ ਦੇ ਦਿੱਤਾ। 22 ਵਰ ਦਿੱਤੇ, ਬਈ ਇਹ ਨਿਮਾਣਿਆਂ ਦਾ ਮਾਣ ਹੈ, ਨਿਧਿਰਿਆਂ ਦੀ ਧਿਰ ਹੈ, ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ, ਉਹਨਾਂ ਦਾ ਆਸਰਾ ਹੈ। 22 ਵਰ ਦਿੱਤੇ, 22 ਵਰ ਬਖਸ਼ੇ ਗੁਰੂ ਅਮਰਦਾਸ ਨੂੰ। ਇਸ ਕਰਕੇ ਭਾਈ ਇਹ ਪਰਮੇਸ਼ਰੀ ਬਾਤ ਹੈਗੀ, ਇਹ ਈਸ਼ਰੀ ਬਾਤ ਹੈਗੀ। ਉਹ ਕਹਿੰਦੇ ਗੁਰੂ ਪੂਰੇ ਨੇ ਮੇਰੇ ਉੱਤੇ ਸ਼ਕਤੀ ਧਾਰਨ ਕਰ ਦਿੱਤੀ।
ਗੁਰ ਪੂਰੈ ਆਪਣੀ ਕਲ ਧਾਰੀ। ਗੁਰੂ ਅਰਜਨ ਦੇਵ ਜੀ ਕਹਿੰਦੇ, ਗੁਰੂ ਪੂਰੇ ਨੇ, ਗੁਰੂ ਰਾਮਦਾਸ ਮਹਾਰਾਜ ਨੇ ਮੇਰੇ ਉੱਤੇ ਸ਼ਕਤੀ ਧਾਰਨ ਕਰ ਦਿੱਤੀ। ਉਹ ਜਿਹੜੀ ਸ਼ਕਤੀ ਸੀ, ਉਹ ਆ ਗਈ ਸੀ, ਪਰ ਉਹ ਜੋਗੀ ਨੂੰ ਪਤਾ ਸੀਗਾ। ਉਹ ਸ਼ਕਤੀ ਆ ਗਈ ਸੀ ਇਹਨਾਂ 'ਚ ਵੀ, ਗੁਰੂ ਅਮਰਦਾਸ ਵਿੱਚ। ਉਹ ਜੋਗੀ ਨੂੰ ਪਤਾ ਸੀ, ਹਠ ਜੋਗੀ ਨੂੰ। ਜਦ ਉਹ ਈਸ਼ਰ ਨਾਲ ਇੱਕ ਹੋ ਗਿਆ, ਉਹ ਈਸ਼ਰੀ ਸ਼ਕਤੀ ਉਹਦੇ ਕੋਲ ਆ ਗਈ ਸੀ। ਉਹ ਈਸ਼ਰੀ ਸ਼ਕਤੀ ਗੁਰੂ ਰਾਮਦਾਸ ਨੇ ਗੁਰੂ ਅਰਜਨ ਦੇਵ ਦੇ ਉੱਤੇ ਧਾਰਨ ਕੀਤੀ। ਉਹ ਆਪ ਹੀ ਦੱਸਦੇ ਨੇ ਕਿ ਪੂਰਨ ਗੁਰੂ ਨੇ ਆਪਣੀ ਸ਼ਕਤੀ ਮੇਰੇ ਉੱਤੇ ਧਾਰਨ ਕੀਤੀ। ਸ਼ਕਤੀ ਮੈਂ ਨਾ, ਉਹ ਤਾਕਤ ਮੈਨੂੰ ਦੇ ਦਿੱਤੀ। ਸਭ ਘਟ ਉਪਜੀ ਦਇਆ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਸਾਰੇ ਹਿਰਦਿਆਂ 'ਚ ਦਇਆ ਪੈਦਾ ਹੋ ਗਈ। ਸਾਰੇ ਗੁਰੂ ਅਰਜਨ ਦੇਵ ਜੀ ਨੂੰ ਮੱਥਾ ਟੇਕਣ ਲੱਗ ਗਏ ਜਦ ਗੁਰਿਆਈ ਦੇ ਦਿੱਤੀ। ਗੁਰੂ ਅਮਰਦੇਵ ਜੀ ਆਪ ਲਿਖਦੇ ਨੇ, ਨਾਨਕ ਗੁਰ ਤੇ ਗੁਰ ਹੋਇਆ, ਵੇਖੋ ਤਿਸ ਕੀ ਰਜਾਏ। ਇਹ ਤੀਸਰੇ ਪਾਤਸ਼ਾਹ ਹੀ ਲਿਖਦੇ ਨੇ, ਨਾਨਕ ਗੁਰ ਤੇ ਗੁਰ ਹੋਇਆ, ਵੇਖੋ ਤਿਸ ਕੀ ਰਜਾਏ। ਉਹ ਕਹਿੰਦੇ, ਰੱਬ ਦੀ ਰਜ਼ਾ ਤਾਂ ਦੇਖੋ, ਬਈ ਮੈਂ ਗੁਰੂ ਦੀ ਸੇਵਾ ਕਰਕੇ ਅੱਜ ਗੁਰੂ ਹੋ ਗਿਆ, ਮੈਂ ਗੱਦੀ ਤੇ ਬੈਠਾ, ਮੈਨੂੰ ਉਹ ਸ਼ਕਤੀ ਪ੍ਰਾਪਤ ਹੋ ਗਈ ਹੈ। ਤੇ ਸਾਰਿਆਂ ਦੇ ਹਿਰਦਿਆਂ 'ਚ ਦਇਆ ਪੈਦਾ ਹੋਈ। ਗੁਰੂ ਅੰਗਦ ਦੇਵ ਨੇ ਸਾਰਿਆਂ ਤੇ ਦਇਆ ਕੀਤੀ। ਆਪੇ ਮੇਲ ਵਡਾਈ ਕੀਨੀ, ਆਪੇ ਹੀ ਮੈਨੂੰ ਮੇਲ ਕੇ ਮੇਰੀ ਦੁਨੀਆ ਦੇ ਵਿੱਚ ਵਡਿਆਈ ਕਰ ਦਿੱਤੀ। ਆਪੇ ਮੇਲ ਵਡਾਈ ਕੀਨੀ, ਵੀ ਆਪੇ ਹੀ ਮੈਨੂੰ ਮੇਲ ਕੇ ਮੇਰੀ ਦੁਨੀਆ ਦੇ ਵਿੱਚ ਵਡਿਆਈ ਕਰ ਦਿੱਤੀ। ਕਿਉਂ? ਸੇਵਕ ਕੋ ਸੇਵਾ ਬਨ ਆਈ, ਸੇਵਕ ਕੋ ਸੇਵਾ ਬਨ ਆਈ। ਅੱਗੇ ਕੀ ਹੁੰਦਾ ਹੈ? ਹੁਕਮ ਬੂਝ ਪਰਮ ਪਦ ਪਾਈ। ਜਦ ਇਹ ਹੁਕਮ ਵਿੱਚ ਖੜਾ ਹੋ ਗਿਆ ਤਾਂ ਇਹਨੂੰ ਪਰਮ ਪਦ ਪ੍ਰਾਪਤ ਹੋ ਜਾਏਗਾ। ਉਹ ਗੁਰੂ ਦੀ ਅੱਜ ਬਾਣੀ ਹੈ। ਇਸ ਕਰਕੇ ਗੁਰੂ ਅਰਜਨ ਦੇਵ ਜੀ ਕਹਿੰਦੇ, ਮੇਰੇ ਉੱਤੇ ਸਾਰੀ ਮੇਰੇ ਗੁਰੂ ਰਾਮਦਾਸ ਦੀ ਮਿਹਰਬਾਨੀ ਹੈ। ਕੁਸਲ ਖੇਮ ਸਭ ਭਇਆ, ਕੁਸਲ ਖੇਮ ਸਭ ਭਇਆ। ਇਹ ਪਰਮੇਸ਼ਰ ਨੂੰ ਭੁੱਲ ਕੇ ਦੁੱਖ ਪਾਉਂਦਾ। ਇਹ ਜੀਵ ਪਰਮੇਸ਼ਰ ਨੂੰ ਭੁੱਲ ਕੇ ਦੁੱਖ ਪਾਉਂਦਾ, ਪਰਮੇਸ਼ਰ ਇਹਨੂੰ ਭੁੱਲ ਜਾਂਦਾ। ਇਹਦੀਆਂ ਨਾਨਾ ਪ੍ਰਕਾਰ ਦੀਆਂ ਵਾਸ਼ਨਾਵਾਂ ਭਰੀਆਂ ਵੀਆਂ ਨੇ। ਉਹ ਫੁਰਨੇ ਆ ਕੇ ਇਹਦੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਫੁਰਨੇ ਨੂੰ ਆ ਕੇ ਤੋੜ ਦਿੰਦੇ ਨੇ। ਇਹ ਤੁਸੀਂ ਖਬਰਦਾਰ ਰਹਿਣਾ। ਤੁਸੀਂ ਐਂ ਦੱਸੋ, ਤੁਹਾਡਾ ਮਨ ਤੁਹਾਡੇ ਸਾਹਮਣੇ ਹੈ। ਤੁਸੀਂ ਇਹ ਕਹਿੰਦੇ ਹੋ ਵੀ ਅੱਜ ਮੇਰਾ ਮਨ ਠੀਕ ਨਹੀਂ, ਅੱਜ ਠੀਕ ਹੈ, ਉਹ ਦੇਖ ਕੇ ਹੀ ਕਹਿੰਦੇ ਹੋ। ਤੇ ਮਨ ਦੇ ਵਿੱਚ ਜੋ ਹੈ ਤੁਹਾਡੇ, ਉਹ ਵੀ ਤੁਸੀਂ ਦੇਖਦੇ ਹੋ। ਮਨ ਦੇ ਵਿੱਚ ਜੋ ਹੈ ਤੁਹਾਡੇ, ਉਹ ਵੀ ਤੁਸੀਂ ਦੇਖਦੇ ਹੋ। ਮਨ ਹੀ ਤੁਹਾਡੇ ਜੋ ਕੂੜ ਕਬਾੜ ਭਰਿਆ ਹੋਇਆ ਹੈ, ਉਹ ਤੁਸੀਂ ਭਰਿਆ। ਮਨ ਵਿੱਚ ਤੁਹਾਡੇ ਜੋ ਕੂੜ ਕਬਾੜ ਭਰਿਆ ਹੋਇਆ, ਉਹ ਤੁਸੀਂ ਭਰਿਆ। ਚਾਹੇ ਇਸ ਜਨਮ ਵਿੱਚ ਭਰਿਆ, ਚਾਹੇ ਪਿਛਲੇ ਜਨਮ ਵਿੱਚ ਭਰਿਆ। ਉਹ ਕਬਾੜ ਵੀ ਤਾਂ ਤੁਹਾਨੂੰ ਦਿਸਦਾ ਹੈ, ਉਹ ਕਬਾੜ ਵੀ ਤਾਂ ਤੁਹਾਨੂੰ ਦਿਸਦਾ। ਜੇ ਤੁਹਾਡਾ ਮਨ ਨਾਮ ਦੇ ਨਾਲ ਜੁੜ ਜਾਏਗਾ, ਸਾਰੇ ਕਬਾੜ ਰੁੜ੍ਹ ਜਾਣਗੇ। ਜੇ ਤੁਹਾਡਾ ਮਨ ਨਾਮ ਦੇ ਨਾਲ ਜੁੜ ਜਾਏਗਾ, ਸਾਰੇ ਕਬਾੜ ਰੁੜ੍ਹ ਜਾਣਗੇ, ਤੁਹਾਡਾ ਮਨ ਸਾਫ਼ ਹੋ ਜੂ, ਪਰਮੇਸ਼ਰ ਪ੍ਰਾਪਤ ਹੋ ਜੂਗਾ। ਪਰ ਨਾਮ ਨਾ ਕਦੇ ਛੱਡਿਓ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ।